ਜੱਟੋ, ਬਾਪੂ ਦੀ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਰਾਜਨੀਤੀਆਂ ਦੇ ਇੱਥੇ ਬੜਾ ਇਲਾਕਾ, ਚਲੋ ਮੈਂ ਵੀ ਤੁਹਾਨੂੰ ਦੱਸਿਆ ਵੀ ਪੰਜੀ ਸਾਲ ਹੋ ਗਏ ਆ, ਛੱਬੀਵੀਂ ਐਨੀਵਰਸਰੀ ਆਪਾਂ ਮਨਾਉਣ ਵਾਲੇ ਆ ਸਟੂਡੀਓ ਦੀ। ਪਰ ਬਾਪੂ ਹਰਦਿਆਲ ਸਿੰਘ ਜੀ ਜਿੱਡਾ ਦਬਦਬਾ, ਜਿੱਡੀ ਲਿਆਕਤ ਬੋਲਣ ਦੀ, ਜਿੱਡੀ ਘੈਂਟ ਫੀਲਿੰਗ ਆ ਬੰਦੇ 'ਚ, ਪਰਸਨੈਲਿਟੀ ਜੀ। ਇਹ ਜ਼ਰੂਰੀ ਨਹੀਂ, ਤੁਹਾਨੂੰ ਮੈਂ ਅੱਗੇ ਕਈ ਵਾਰ ਕਿਹਾ ਵੀ ਪਰਸਨੈਲਿਟੀ ਰੰਗ ਚਿੱਟੇ ਨਾਲ ਜ਼ਰੂਰੀ ਨਹੀਂ ਹੁੰਦੀ। ਬਾਪੂ ਦਾ ਰੰਗ ਗੋਰਾ ਚਿੱਟਾ ਨਹੀਂ ਸੀ, ਸਗੋਂ ਪੱਕਾ ਹੀ ਰੰਗ ਸੀ, ਪਰ ਪਰਸਨੈਲਿਟੀ ਸੀ ਬਾਪੂ। ਮੈਂ ਤੁਹਾਨੂੰ ਗੱਲ ਅੱਗੇ ਚੱਲੀਏ ਬਾਕੀ ਤੇ ਬਾਪੂ ਦੀ ਮੈਂ ਤੁਹਾਨੂੰ ਇਹ ਦੱਸਣ ਡਿਆ ਵੀ ਮੈਂ ਆਪਣੀ ਜ਼ਿੰਦਗੀ 'ਚ ਐਡਾ ਬਜ਼ੁਰਗ ਘੈਂਟ ਕਦੀ ਨਹੀਂ ਕੋਈ ਵੇਖਿਆ। ਐ ਐਸ ਮਤਲਬ ਬਜ਼ੁਰਗ ਵੱਖਰੇ ਵੱਖਰੇ ਟਾਈਪ 'ਚ ਘੈਂਟ ਹੈਗੇ ਹੈਗੇ ਆ ਵੱਖਰੇ ਵੱਖਰੇ ਟਾਈਪ ਨਾਲ। ਜੇ ਰਾਜਨੀਤੀ ਦੇ ਪੱਖ 'ਚੋਂ ਵੇਖਿਆ ਜਾਵੇ ਤੇ ਉਹਦੇ ਬਾਪੂ ਜਿੱਡਾ ਘੈਂਟ ਜਿਹਾ ਮੈਂ ਬੰਦਾ ਗੱਲਬਾਤ ਪੰਚਾਇਤਾਂ ਦੇ ਵਿੱਚ, ਅਫਸਰਾਂ ਦੇ ਸਾਹਮਣੇ, ਲੀਡਰਾਂ ਨਾਲ ਬਹਿ ਕੇ ਜਿਹੜੀ ਗੱਲ ਬਾਪੂ ਦੀ ਆ, ਮੈਂ ਨਾ ਵੀ ਜਿੱਥੇ ਮਰਜ਼ੀ ਕੋਈ ਵੱਡੇ ਤੋਂ ਵੱਡਾ ਲੀਡਰ ਬੈਠਾ ਹੋਵੇ ਨਾ, ਹੁਣ ਜਿਹੜੇ ਬੰਦੇ ਯਾਰ ਰਹੇ ਬਾਦਲਾਂ ਦੇ ਨਾਲ ਲਾਗੇ ਬੰਨੇ ਬੈਠੇ ਰਹੇ ਆ, ਬਾਦਲਾਂ ਦੇ ਨਾਲ ਰਹੇ ਆ, ਜਾਂ ਹੋਰ ਵੀ, ਚਲੋ ਮੈਂ ਕੋਈ ਇਹ ਦੂਜੀ ਨਹੀਂ ਲੈਂਦਾ ਪੱਖ ਰਾਜਨੀਤੀ ਜਾਂ ਮੁੜ ਕੇ ਵਾੜ ਦਿੰਦੇ, ਮਤਲਬ ਕਹਿਣ ਦਾ ਮਤਲਬ ਵੀ ਵੱਡੇ ਵੱਡੇ ਲੋਕਾਂ ਨਾਲ ਬਹਿੰਦੇ ਖਲੋਂਦੇ ਰਹੇ ਆ, ਆਪ ਹੀ ਵੱਡੇ ਤੇ ਬਹਿਣਾ ਸੀ। ਤੇ ਬਾਪੂ ਵਰਗੀ ਮੈਂ ਲਿਆਕਤ ਤੇ ਘੈਂਟ ਕੋਈ ਸਾਣ ਜੱਟ ਬਾਪੂ ਨਹੀਂ ਵੇਖਿਆ, ਤੇ ਮੇਰਾ ਯਾਰ ਬਾਪੂ ਹੀ ਹੈ। ਹੁਣ ਬਾਪੂ ਦੀ ਇੱਕ ਤੁਹਾਨੂੰ ਗੱਲ ਸੁਣਾਏ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ, ਇਹਦੀ ਦਾਦੇ ਦੀਆਂ ਨਹੀਂ ਨਾ ਸੁਣਾਏ ਤੋਂ ਬਿਨਾਂ ਰਹਿ ਸਕਦਾ, ਤੇ ਇਹ ਤੋਂ ਇਹ ਬਾਪੂ ਦੀ ਵੀ ਸੁਣਾਏ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਹੁਣ ਬਾਪੂ ਦੇ ਇੱਕ ਮਸਲਾ ਬੜਾ ਗੰਭੀਰ ਫਸ ਗਿਆ ਇੱਕ। ਇੱਥੇ ਤੁਹਾਨੂੰ ਦੱਸਿਆ ਕਿ ਇੱਕ ਮਾੜੀ ਮੇਘੇ ਸਾਡਾ ਚ ਝਗੜਾ ਹੋ ਗਿਆ ਹੈ, ਤੇ ਉਹਦੇ ਵਿੱਚ ਪੰਜ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ, ਪੰਜ ਛੇ ਪਿੰਡਾਂ ਦੀਆਂ ਪੰਚਾਇਤਾਂ। ਮਾੜੀ ਮੇਘਾ ਤੇ ਕਲਸੀਆਂ ਹੋਣਾ ਹੀ ਹੋਣਾ ਸੀ, ਲਾਗੇ ਬੰਨੇ ਵੀ ਜਿਹੜੇ ਸੱਜਣ ਮਿੱਤਰ ਪਿੰਡ ਸੀ, ਜਿਹੜੇ ਉਹ ਦੋਦਿਆਂ ਦੇ ਹੋ ਗਏ ਆਸੇ ਪਾਸਿਓਂ, ਆਉਣਾ ਹੀ ਆਉਣਾ ਸੀ, ਉੱਥੇ ਪੈਣਾ ਸੀ, ਰਾਜੀਨਾਮਾ ਹੋਣਾ ਸੀ ਜਿੱਦਣ। ਉਹ ਤੁਹਾਨੂੰ ਤਰਤੀਬ ਚ ਵਿਹਲੇ ਟਾਈਮ ਸੁਣਾ ਗੱਲ, ਆਪਾਂ ਗੱਲ ਇੱਥੇ ਬਾਪੂ ਤੱਕ ਅੜੀ ਰਹਿੰਦੀ ਹੈ, ਕਿਉਂਕਿ ਮਸਲਾ ਬੜਾ ਇੰਨਾ ਜ਼ਿਆਦਾ ਵਿਗੜ ਗਿਆ ਸੀ, ਇੰਨਾ ਜ਼ਿਆਦਾ ਉਲਝ ਗਿਆ ਸੀ ਨਾ, ਤੇ ਕਹਿੰਦੇ ਵੀ ਇਸ ਤਰ੍ਹਾਂ ਗੁਰਦੁਆਰੇ ਬਾਪੂ ਨੇ ਮੈਂ ਜਦੋਂ ਦੱਸੀ ਸਟੋਰੀ ਕਹਾਣੀ ਸਾਰੀ, ਬਾਪੂ ਬਾਪੂ ਨੂੰ ਸਾਰਾ ਪਤਾ ਸੀ। ਅਸਲ 'ਚ ਇਹ ਬਾਪੂ ਨੂੰ ਜਿਹੜਾ ਇਹ ਕਾਂਡ ਹੋਇਆ ਹੈ ਨਾ ਮਾੜੀ ਮੇਘੇ ਦਾ, ਇਹ ਬਾਪੂ ਨੂੰ ਦੱਸਿਆ ਗਿਆ ਸੀ। ਇੱਧਰ ਇਹ ਪੋਤਰੇ ਨੇ ਲਾ ਕੇ ਬਹਿ ਕੇ ਸੁਣਾਈ ਪਹਿਲਾਂ ਹੀ ਕਹਾਣੀ ਵੀ ਇੱਥੇ ਸੁਣਾ ਦਿੰਦਾ ਹੁੰਦਾ ਮੈਂ ਬੈਠਾ, ਬਾਪੂ ਆਹ ਭਮੱਕੜ ਕੱਢਣੇ ਹੀ ਆਪਾਂ, ਆਹ ਭਮੱਕੜ ਡਾਉਣੇ ਹੀ।
ਜ਼ਿਆਦਾ ਬਾਪੂ ਨੇ ਇਹ ਕਹਿਣਾ ਵੀ ਗਲਤ ਨਹੀਂ ਪੁੱਤਰਾ ਕੰਮ ਕੋਈ ਆਪਾਂ ਕਰਨਾ, ਗਲਤ ਨਹੀਂ ਹੋਣੇ ਚਾਹੀਦੇ, ਤੂੰ ਠੀਕ ਹੋਣਾ ਚਾਹੀਦਾ। ਮੈਂ ਨਾ ਬਾਪੂ ਜੀ, ਜੇ ਮੈਂ ਗਲਤ ਤੀ ਤੇ ਕਿਸੇ ਤੇ ਗਲਤ ਹੋ ਗਿਆ ਤੇ ਫਿਰ ਤੇ ਮੈਂ ਤੁਹਾਡੀ ਪਾਗ ਨੂੰ ਦਾਗ ਲਾਉਣ ਵਾਲੀ ਗੱਲ ਆ। ਆਪਾਂ ਕੋਈ ਵੀ ਮਸਲਾ ਤੁਹਾਨੂੰ ਤੁਹਾਨੂੰ ਸੱਚਾਈ ਬੋਲੋਗੇ ਨਾ, ਸੱਚਾਈ ਖੜ ਜੂਗੀ ਨਾ ਤੁਹਾਡੀ, ਉਹ ਨਾ ਪੁੱਤਰਾ ਲਾਉਣ ਦੇ ਪੰਚਾਇਤਾਂ ਕਰਾਂ ਲਾ ਲੈਣ ਦੇ ਇਹਨਾਂ ਨੂੰ ਜਿਹੜੇ ਪੰਚਾਇਤਾਂ ਦੇ ਲਾਉਣੀਆਂ। ਪੰਜਾਂ ਪਿੰਡਾਂ ਦੀ ਪੰਚਾਇਤ ਲੱਗੀ, ਆਂਦਾ ਪੁੱਤਰਾ ਕਰਾਂ ਸਟੇਜ ਲਾ ਸਹੀ, ਉਹ ਸਟੇਜ ਲਾ ਉੱਥੇ ਕਰਾਂ, ਆਪਾਂ ਸਟੇਜ ਤੇ ਬੋਲਣਾ ਹੀ, ਜੇ ਕੋਈ ਬੋਲ ਜੂ ਆ ਤੇਰੇ ਬਾਪੂ ਦੇ ਸਾਹਮਣੇ ਤਾਂ ਦੱਸ ਦੀ ਕਿਹੜਾ ਬੋਲਦਾ ਹੈ, ਇੱਕ ਰਾਂ ਸਟੇਜ ਲਵਾ। ਕਿਉਂਕਿ ਝਗੜੇ ਦਾ ਕੰਮ ਹੀ ਬੜੇ ਦਿਨ ਲੰਮਾ ਚੱਲਦਾ ਰਿਹਾ ਤੇ ਰਾਜੀਨਾਮਾ ਹੋਣਾ ਸੀ। ਤੇ ਫਿਰ ਆ ਗਿਆ ਉਹ ਦਿਨ ਜਿੱਦਣ ਇਹ ਰਾਜੀਨਾਮਾ ਹੋਣਾ ਸੀ। ਜੱਟੋ ਵੇਖੋ ਜੱਟੋ ਗੱਲ ਕਿੱਥੋਂ ਕੱਢਦੇ ਬੜੇ ਬੜੇ ਬੜੇ, ਐਵੇਂ ਨਹੀਂ ਆਂਦੇ ਕਿ ਅਸੀਂ ਧੁੱਪ 'ਚ ਬਹਿ ਕੇ ਨਹੀਂ ਚਿੱਟੇ ਕੀਤੇ। ਅੱਜ ਕੱਲ੍ਹ ਤੇ ਚਲੋ ਦੂਜੇ ਨਾਲ ਕਰੀ ਫਿਰਦੇ ਨਾ, ਰੰਗ ਲਾ ਲੈਂਦੇ ਕਾਲਾ, ਪਹਿਲਾਂ ਚਿੱਟੇ ਹੋ ਜਾਂਦੇ ਆ, ਉਹ ਪੁਰਾਣੀਆਂ ਗੱਲਾਂ ਸਹੀ ਸੀ। ਤੇ ਜਿੱਦਣ ਇਹ ਪੰਚਾਇਤ ਲੱਗੀ ਤੇ ਜੱਟ ਮਾੜੀ ਮੇਘੇ ਦੀ ਪੰਚਾਇਤ ਅੱਸੀ ਪਰਸੈਂਟ ਮੇਰੇ ਹੱਕ 'ਚ ਵਾਧੀ ਸੀ ਤੇ ਦਸ ਵੀਹ ਪਰਸੈਂਟ ਦੂਜੇ ਹੱਕ 'ਚ, ਜਿਨ੍ਹਾਂ ਨਾਲ ਆਪਣਾ ਕਲੇਸ਼ ਹੋਇਆ। ਉਹ ਵੀ ਬੰਦੇ ਸਾਨੂੰ ਪਹਿਲਾਂ ਵਿੱਚ ਕਹਿਣ ਡਏ ਸੀ ਵੀ ਭਰਾਵੋ ਸਾਡੇ ਜੋੜੇ ਹੱਥ, ਅਸੀਂ ਮਜਬੂਰੀ 'ਚ ਉੱਧਰ ਬਹਿਣਾ ਪੈਣਾ, ਤੁਰਨਾ ਪੈਣਾ। ਜਿਸ ਤਰ੍ਹਾਂ ਆਪ ਹੀ ਆਖਦੇ ਹੁੰਦੇ ਪਿੰਡਾਂ ਦੇ ਵੀ ਵੋਟਾਂ ਵਾਟਾਂ ਦੇ ਚੱਕਰ ਸਹੀ ਗੱਲਾਂ ਬਾਤਾਂ ਵੀ ਭਰਾਵਾ ਸਾਨੂੰ ਮਜਬੂਰੀ 'ਚ ਨਾਲ ਜਾਣਾ ਪੈਣਾ ਹੀ, ਤੇ ਵੇਖ ਲਾ ਆਪਾਂ ਤੇਰੇ ਨਾਲ ਪਿਆਰ ਹੀ, ਹੁਣ ਜਾਣਾ ਪੈਣਾ, ਮਜਬੂਰੀ ਆ। ਇਸ ਤਰ੍ਹਾਂ ਮਤਲਬ ਗੱਲਾਂ ਕਰਦੇ ਨਹੀਂ ਹੁੰਦੇ ਆਪਾਂ ਪਿੰਡਾਂ 'ਚ। ਤੇ ਇੱਕ ਦੂਜੇ ਦੀ ਥਾਂ ਜਦੋਂ ਇੱਕ ਧਿਰ ਨਾਲ ਲੜਾਈ ਹੋ ਜਾਂਦੀ ਤੇ ਦੂਜੇ ਧਿਰ ਨੂੰ ਇਹੋ ਦੱਸ ਕੇ ਜਾਂਦੇ ਨੇ ਭਰਾਵਾ ਮੈਂ ਮੈਨੂੰ ਜਾਣਾ ਪੈਣਾ ਸੀ, ਕੀ ਕਰੀਏ, ਗੁਆਂਢ ਮੱਥਾ ਕਈ ਗੱਲਾਂ। ਹਾਂ, ਤੇ ਵੀਹ ਪਰਸੈਂਟ ਸਿਰਫ ਉੱਧਰ ਤੇ ਅੱਸੀ ਪਰਸੈਂਟ ਇੱਧਰ। ਲੱਗ ਗਈ ਸਟੇਜ ਗੁਰਦੁਆਰੇ ਦੇ ਵਿੱਚ ਪਿੰਡ ਦੇ। ਸਾਡਾ ਬੇਦਲ ਰਹਿੰਦਾ ਜਿੱਥੇ, ਬੇਦਲ, ਸਾਡਾ ਬੇਦਲ ਵੀ ਮਾੜੀ ਮੇਗੀ ਦਾ ਹੈਗਾ ਜੀ। ਉਹਦੇ ਬਾਪੂ ਜੀ ਗੁਰਦੁਆਰਾ ਸਾਹਿਬਾਨ 'ਚ ਸੀ ਤੇ ਨਾਲ ਉਹਨਾਂ ਦੇ ਮੁੰਡੇ ਬੜੇ ਸੋਹਣੇ, ਬੇਦਲ ਸੋਹਣੇ ਸੀ ਬੱਚੇ ਸਾਰੇ। ਤੇ ਗੁਰਦੁਆਰੇ ਲੱਗ ਗਈ ਸਟੇਜ, ਉੱਥੇ ਫਿਰ ਰਾਜੀਨਾਮਾ ਹੋਣਾ ਸੀ ਤੇ ਗੱਲਾਂ ਚੱਲ ਪਈਆਂ। ਵੇਖੋ ਜੀ ਐਂ ਹੋਇਆ ਜੀ, ਵੇਖੋ ਜੀ ਇਉਂ ਹੋਇਆ ਜੀ, ਵੇਖੋ ਜੀ ਬਾਜ ਹੋਣੀ ਆ ਗਏ ਜੀ, ਮੁੰਡੇ ਆ ਗਏ, ਬੜੇ ਬੜੇ ਮੁੰਡੇ ਆ ਗਏ, ਐਂ ਕਰ ਗਏ, ਇਉਂ ਕਰ ਗਏ, ਇੰਨਾ ਕੁਛ ਕੀਤਾ ਜੀ, ਹੈਂ ਬੜਾ ਕੁਛ ਸੁਣਾਇਆ ਲੋਕਾਂ ਨੇ। ਲੋਕਾਂ ਨੇ ਨਹੀਂ, ਉਹਨਾਂ ਨੇ ਇਹਨਾਂ ਸਾਨੂੰ ਐਂ ਕੀਤਾ, ਐਂ ਧੋਇਆ ਸਾਨੂੰ, ਇਤਨਾ ਕੁੱਟਿਆ, ਉਤਨਾ ਕੁੱਟਿਆ। ਹੁਣ ਕਿਸ ਤਰ੍ਹਾਂ ਕਰੀਏ ਹੁਣ, ਦਸ ਦਸ ਥੋੜ੍ਹਾ ਕੁੱਟਦਾ ਹੁੰਦਾ ਕੋਈ, ਜਿਹਦਾ ਜ਼ੋਰ ਚੜਿਆ ਉਹੀ। ਇੱਥੇ ਤਾਂ ਬਾਹੂਬਲੀ ਹਥਿਆਰਾਂ ਵਾਲੇ ਆ ਗਏ ਸਾਰੇ ਸਾਡੇ ਮੇਰੇ ਨਾਲ ਤੇ ਮੈਂ ਕਰਦਾ।
ਇੱਥੇ ਤੇ ਸਾਰੇ ਹੀ ਆ ਗਏ ਸੀ ਇਸ ਇਹਦੇ ਇਸ ਗੇਮ ਦੇ ਵਿੱਚ ਤੇ ਸਾਰੇ ਹੀ ਆ ਗਏ ਸੀ ਇਸ ਮੈਚ 'ਚ। ਬੜੇ ਮੈਚ ਖੇਡੇ ਆ ਆਪਾਂ। ਬਾਪੂ ਗੱਲ ਉਹ ਤੁਹਾਨੂੰ ਲੰਮੀ ਫੇਰ ਕਿਤੇ ਸੁਣਾਉਣੀ ਪੈਣੀ ਆ। ਇੱਥੇ ਆਪਾਂ ਬਾਪੂ ਤੱਕ ਹੀ ਟਿਕੇ ਰਿਹਾ ਕਰੀਏ, ਮੁੜ ਕੇ ਮੈਂ ਪਾਸੇ ਚੱਲ ਜਾਣਾ। ਇੱਥੇ ਸਾਰੀ ਸ਼ਕਤੀ ਝੋਕਤੀ ਸੀ ਆਪਾਂ। ਤੇ ਉਹ ਜਦੋਂ ਪਾਰਟੀ ਵਾਲਿਆਂ ਨੇ ਆਖਿਆ ਵੀ ਵਿੱਚ ਗੱਲ ਚੱਲਣ, ਹਾਂ ਉਧਰ ਇਹ ਪੰਚਾਇਤ ਲੱਗੀ ਤੇ ਉਧਰੋਂ ਅਸੀਂ ਤੁਰੇ ਜਾਣ ਤੇ ਮੰਗ ਪਹਿਲਾਂ ਪਤਾ ਲੱਗ ਹੀ ਜਾਂਦੀ ਵਿਚਕਾਰੋਂ ਬੰਦਿਆਂ ਤੋਂ ਵੀ ਉਹਨਾਂ ਡਿਮਾਂਡ ਕੀਤੀ ਹੈ ਵੀ ਇੰਨਾ ਪੈਸਾ ਸਾਨੂੰ ਦਿਓ ਤੇ ਫਿਰ ਰਾਜੀਨਾਮਾ ਕਰਾਂਗੇ। ਸਾਡਾ ਨੁਕਸਾਨ ਬਹੁਤ ਹੋ ਗਿਆ, ਦੁਕਾਨਾਂ ਜ਼ਿਆਦੀਆਂ ਸੀ ਨਾ, ਪੰਜ ਸੱਤ ਇਕੱਠੇ ਹੀ ਕੁੱਟਣੇ ਪੈ ਗਏ। ਤੇ ਉਹ ਫਿਰ ਹੁਣ ਦੁਕਾਨਾਂ ਜ਼ਿਆਦੀਆਂ ਦਾ ਨੁਕਸਾਨ ਦੇ ਹਿਸਾਬ ਨਾਲ ਪੈਸਾ ਪੰਜ ਰੁਪਈਆਂ ਦੀਆਂ ਦੇ ਮੰਗਦੇ। ਪੈਸੇ ਤੇ ਕਰ ਲਏ ਨਾਲ ਦਿਆਂ ਤਿਆਰ ਆ, ਵੱਡੇ ਜਥੇਦਾਰ ਵਾਲੇ ਨੇ ਪੈਸੇ ਵੀ ਲੈ ਲਏ ਇਹਨਾਂ, ਪੈਸੇ ਲੈ ਲਏ। ਤੇ ਹਾਂ ਇੱਕ ਹੋਰ ਸਤਿਕਾਰਯੋਗ ਚਾਚਾ, ਅਕਾਲੀਆਂ ਦੀ ਗੱਲ ਚੱਲਣ ਡਈ ਅੱਗੇ, ਬਾਪੂ ਹਰਦਿਆਲ ਸਿੰਘ ਘੈਂਟ ਜੱਟ, ਤੇ ਉਧਰੋਂ ਮੇਰਾ ਚਾਚਾ ਸਰਦਾਰ ਸਾਦਾ ਸਿੰਘ, ਸਤਿਕਾਰਯੋਗ ਚਾਚਾ, ਅੰਗੂਠਾ ਛਾਪ ਚਾਚਾ, ਪਰ ਘੈਂਟ ਚਾਚਾ। ਦੋ ਚੌਂ ਬੰਦਿਆਂ ਜਿਹੜਾ ਸਾਣ ਜੱਟ ਉਹ ਨਾਲ ਤੇ ਸਾਹ ਸੋ ਉੱਥੇ ਗੱਲ ਆਂਦੇ ਵੀ ਇਹ ਅੜ ਗਈ ਆਪਣੇ ਰਾਜੀਨਾਮੇ 'ਚ ਵੀ ਇੱਕ ਤੇ ਪੈਸਾ ਦੇਣਾ ਪੈਣਾ ਤੇ ਇੱਕ ਮੁੰਡਾ ਮਾਫੀ ਮੰਗੂ ਤੇ ਫੇਰ ਆਂਦੇ ਵੀ ਮੰਗ ਲੈਂਦਾ ਮਾਫੀ ਤੇ ਪਵਾੜਾ ਐਡਾ ਪੈਂਦਾ ਨਾ। ਮੈਂ ਮੈਂ ਪਵਾੜੇ ਹੀ ਪਾਉਣੇ ਆ ਤੇ ਮੈਂ ਤੇ ਪਾਉਣੇ ਪਵਾੜੇ, ਮੈਂ ਨਹੀਂ ਮਾਫੀ ਮੰਗਣੀ। ਮੈਂ ਮਾਫੀ ਨਹੀਂ ਜੇ ਮੰਗਣੀ, ਪੈਸਾ ਮੰਗਦੇ ਦੇ ਦਿਓ, ਪੂਰਾ ਸੀਜ਼ਨ ਹੀ ਦੇ ਦਿਓ ਮੇਰਾ ਉਹਨਾਂ ਨੂੰ। ਮਾਫੀ ਦਾ ਨਾਂ ਨਾ ਹੀ ਨਹੀਂ ਹੈਗਾ ਸਾਡੇ ਕੋਲ ਕਦੀ ਤੇ ਮਾਫੀ ਤੇ ਅਸੀਂ ਗਲਤੀ ਕਰਕੇ ਨਹੀਂ ਛੇਤੀ ਮੰਗਦੇ ਤੇ ਇਹ ਤੇ ਗਲਤੀ ਨਹੀਂ ਸਾਡੀ, ਗਲਤੀ ਇਹਨਾਂ ਦੀ, ਇਹਨਾਂ ਦੀ ਗਲਤੀ ਤੋਂ ਛਿੱਤਰ ਵਰਿਆ ਇਹਨਾਂ ਨੂੰ। ਤੇ ਹਾਂ ਚਲੋ ਜੇ ਕੋਈ ਬੰਦੇ ਕੋਲ ਉਹੋ ਜਿਹੀ ਗੱਲ ਹੋ ਜੇ ਤੇ ਉਹਨੂੰ ਮੰਗ ਮਾਫੀ ਮੰਗ ਲੈਣੀ ਚਾਹੀਦੀ ਹੈ, ਚੰਗੀ ਗੱਲ ਹੈ, ਪਰ ਅਸੀਂ ਨਹੀਂ ਮੰਗ ਸਕਦਾ ਮੈਂ, ਇਹ ਤੇ ਫਾਇਦਾ ਹੀ ਕੋਈ ਨਹੀਂ। ਬਾਪੂ ਨੂੰ ਤਾਂ ਮੈਂ ਦੱਸਤਾ ਸੀ, ਬਾਪੂ ਸੱਚਾ ਹੀ ਮੈਂ ਸੌ ਪਰਸੈਂਟ ਇੱਕ ਠੋਕ ਕੇ ਗੱਲ ਕਰਨੀ ਹੂੰ। ਬੜਾ ਸਾਥ ਦਿੱਤਾ ਮਾੜੀ ਮੇ ਕਿ ਮੈਂ ਤੁਹਾਨੂੰ ਬੰਦੇ ਕੱਲੇ ਕੱਲੇ ਜੇ ਮੈਂ ਵਿਹਲੇ ਟਾਈਮ ਕਰਾਉਂਗਾ, ਬੜੇ ਬੰਦੇ ਸਾਹਣ ਜੱਟ ਨੇ ਨਾਲ ਖੜ ਗਏ ਮੇਰੇ। ਹੂੰ ਤੇ ਮੈਨੂੰ ਰਾਜ ਚਾਚਾ ਸਾਦਾ ਸੂ ਹੋਰੀ ਨਵੀਂ ਗੱਲ ਸਵੇਖੋ ਹੈ, ਇਹ ਸਿਆਣੀ ਆ, ਵੇਖ ਲਾ ਸਿਆਣੇ ਬੰਦੇ ਹੁੰਦੇ ਸਿਆਣੇ ਹੀ ਆ, ਪਰ ਮੈਂ ਨਹੀਂ ਨਾ ਇਹ ਗੱਲ ਨੂੰ ਮੰਨਣ ਦਿਆ। ਬਾਪੂ ਸਰਪੰਚ ਮੈਨੂੰ ਕਹੇ ਉਹ ਬਾਜ ਇਹ ਮਾਫੀ ਮੰਗ ਲਈ ਉੱਥੇ, ਆਪਾਂ ਕੋਈ ਨਹੀਂ ਆਪਾਂ ਪੈਸੇ ਵੀ ਦੇ ਦਾਂਗੇ, ਮਾਫੀ ਮੰਗ ਲਈ, ਰਾਜੀਨਾਮਾ ਕਰੀਏ, ਕੰਮ ਜ਼ਿਆਦਾ ਵੱਧ ਗਿਆ, ਇੰਨਾ ਕੰਮ ਥੋੜੀ ਕਰਨਾ ਹੁੰਦਾ। ਨਾਲ ਮੈਨੂੰ ਪਤਾ ਕੀ ਆ, ਜਿਹੜੇ ਬਦਮਾਸ਼ ਬੰਦੇ ਹੁੰਦੇ ਆ ਨਾ, ਉਹ ਰਾਤ ਨੂੰ ਕੁੱਟ ਕਟਈਆ ਕਰਕੇ ਦਿਨੇ ਮਾਫੀ ਮੰਗ ਲੈਂਦੇ ਹੁੰਦੇ ਸੀ। ਆਂਹਦੇ ਨੇ ਮਾਫ ਕਰੋ ਜੀ, ਸਾਡੇ ਤੋਂ ਗਲਤੀ ਹੈਗੀ। ਛੱਤਰ ਛੁੱਤਰ ਫੇਰ ਕੇ ਪੂਰਾ ਮਦੋਗਲ ਫੇਰ ਕੇ ਤੇ ਆਂਹਦੇ ਹੁੰਦੇ ਚੰਗਾ ਭਾਈ ਮਾਫ ਕਰੋ ਜੀ, ਮਾਫ ਕਰ ਦਿਓ, ਗਲਤੀ ਹੋ ਗਈ, ਰਾਤੀ ਜ਼ਿਆਦੇ ਕੁੱਟੇ ਗਏ ਤੁਸੀਂ, ਫੇਰ ਮਾਫੀ ਫੇਰ ਮੰਗਾਉਣੀ ਤੇ ਦੱਸ ਦਿਓ। ਤੇ ਉਹ ਮੈਂ ਨਹੀਂ ਚਾਚਾ, ਮੈਂ ਮਾਫੀ ਨਹੀਂ ਮੰਗਣੀ। ਉਹ ਅੱਛੋ ਜੀ। ਉਹ ਵਿਚਾਰਾ ਵੇਖ ਲਓ ਯਾਰ, ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਹੀ ਯਾਦ ਰਹਿ ਜਾਂਦੀਆਂ, ਬੰਦੇ ਤੇ ਨਹੀਂ ਵਾਪਸ ਆਉਂਦੇ। ਉਹਨੇ ਪਤਾ ਕੀ ਕਿਹਾ ਚਾਚਾ ਸਾਹਸ ਉਹਨੇ, ਉਹ ਚੰਗਾ ਭਰਾਵਾ ਜੇ ਤੂੰ ਨਹੀਂ ਮੰਗਣੀ ਤਾਂ ਮੈਂ ਮੰਗ ਲਊ, ਮੈਂ ਹੁਣ ਵੀ ਮੈਂ ਮੈਨੂੰ ਮਾਫੀ ਦਿਓ। ਸਰਪੰਚ ਬੰਦਾ ਆਂਹਦਾ ਮੈਨੂੰ ਮਾਫੀ ਦਿਓ, ਮੈਂ ਮੰਗ ਲਿਆ। ਮੈਂ ਮੈਂ ਫਿਰ ਉਹਨਾਂ ਵੀ ਗੁੱਸੇ ਹੋ ਜਾਂਦਾ, ਨਹੀਂ ਚਾਚਾ ਤੂੰ ਵੀ ਨਹੀਂ ਮੰਗਣੀ। ਮੈਂ ਨਹੀਂ ਤੂੰ ਵੀ ਨਹੀਂ ਮੰਗਣੀ। ਆ ਗਏ ਉੱਥੇ ਮੈਦਾਨ ਦੇ ਵਿੱਚ ਜਿੱਥੇ ਪੰਚਾਇਤਾਂ ਲੱਗੀਆਂ, ਤੇ ਗੱਲ ਇਹੋ ਹੀ ਨਿਕਲੀ, ਇੱਕ ਮੁੰਡਾ ਮਾਫੀ ਮੰਗੇ, ਦੂਜਾ ਉਹਨਾਂ ਦਾ ਇੰਨਾ ਨੁਕਸਾਨ ਹਰਜਾਨਾ ਭਰੇ। ਤੇ ਇਹ ਕੰਮ ਬਾਪੂ ਨੂੰ ਪਤਾ ਉਹਨੇ ਦੋਵੇਂ ਨਹੀਂ ਕਰਨੇ, ਰਾਜੀਨਾਮਾ ਕਿੱਥੇ ਹੋਣਾ। ਬਾਪੂ ਦੇ ਫਿਰ ਮੈਕ ਫੜ ਲਿਆ, ਜਦੋਂ ਮੈਕ ਫੜ ਲਿਆ, ਬਾਪੂ ਫੜ ਲਿਆ ਮੈਕ, ਜੇ ਇਸ ਹਿਸਾਬ ਨਾਲ ਵੀ ਜਿਵੇਂ ਸਿੱਧੂ ਮੂਸੇਵਾਲੇ ਦੀ ਸਟੇਜ ਲੱਗਣੀ ਹੁੰਦੀ ਹੈ ਅੱਗੇ, ਉਹ ਧਾਕੜ ਸਾਣ ਜੱਟ ਉਹਨੇ ਆ ਫੜਾਓ ਇੱਕ ਮੈਕ ਜਾਂ ਮੈਂ ਦੱਸਾਂ ਕੀ ਕਰਨਾ, ਐਵੇਂ ਕਰਨਾ ਪੈਸਾ ਭਰਨਾ, ਉਹ ਅੱਜ ਇਹ ਆ ਮਾਫੀਆਂ ਮੂਫੀਆਂ ਦਾ ਗੱਲ। ਉੱਠ ਕੇ ਦੇਖੋ ਸਿਆਣੇ ਜੱਟ ਨੇ ਕਿਹੋ ਜਿਹੀ ਗੱਲ ਕੀਤੀ ਹੈ, ਉੱਠ ਕੇ ਮੂੰਹ 'ਚ ਘੁੰਗਣੀਆਂ ਨਹੀਂ ਆਂਦੇ ਨੇ, ਘੁੰਗਣੀਆਂ ਪੈ ਗਈਆਂ ਤੇ ਕਹਿੰਦੇ ਕਹਾਉਂਦੇ ਇਲਾਕੇ ਦੇ ਜਿਹੜੇ ਅਸੀਂ ਬੰਦੇ ਆਪਣੇ ਕੁਸਕਿਆ ਨਹੀਂ ਉਹਨਾਂ ਦਿਨਾਂ 'ਚ। ਉਹਨੇ ਗੱਲ ਕੀ ਕੀਤੀ ਭਲਾ? ਉਹਨੇ ਉੱਠੋ ਸਰਦਾਰ ਫਲਾਣਾ ਸਿਆਂ, ਮੈਂ ਨਾਂ ਵਿਹਲੇ ਟਾਈਮ ਦੱਸਾਂਗੇ ਤੁਹਾਨੂੰ ਕੱਲੇ ਕੱਲੇ ਦਾ। ਉੱਠੋ ਬਾਜ, ਗੱਲ ਇਦਾਂ ਜੇ ਜੀ, ਰਾਜੀਨਾਮਾ ਆਪਾਂ ਕਰਨਾ ਪੱਕਾ, ਕੱਚਾ ਨਹੀਂ। ਜੇ ਅੱਜ ਰਾਜੀਨਾਮਾ ਇਸ ਤਰ੍ਹਾਂ ਦਾ ਹੋ ਗਿਆ, ਬਾਅਦ ਚ ਹਾਸੇ ਠੱਠੇ ਕੀਤੇ ਇੱਕ ਦੂਸਰੇ ਨੂੰ, ਫੇਰ ਟੀਚਰਾਂ ਕੀਤੀਆਂ ਤੇ ਲੜਾਈ ਤੇ ਫੇਰ ਹੋਣੀ ਆ। ਰਾਜੀਨਾਮਾ ਕਰਨਾ ਪੱਕਾ। ਤੇ ਗੱਲ ਸਾਰੀ ਦੱਸਤੀ ਮੇਰੇ ਪੁੱਤਰ ਨੇ ਵੀ, ਤੇ ਇਧਰੋਂ ਵੀ ਸੁਣ ਲਈਆਂ ਮੈਂ, ਸਾਰੀਆਂ ਸੁਣ ਲਈਆਂ। ਗੱਲ ਕੀ ਆ? ਗੱਲ ਇਹ ਆ ਵੀ ਇਹਨਾਂ ਨੇ ਪਹਿਲਾਂ ਸਾਡੇ ਬੰਦੇ ਪਿੰਡ ਵਾਲਿਆਂ ਨੇ ਵਾਅਦਾ ਕੀਤਾ, ਉਹਨਾਂ ਨਾਲ ਵਾਅਦਾ ਕੀਤਾ ਵਾ ਤੇ ਉਹਨਾਂ ਦਾ ਨੁਕਸਾਨ ਕੀਤਾ, ਮੁੜ ਕੇ ਉਹਨਾਂ ਗੁੱਸੇ 'ਚ ਇਹਨਾਂ ਦਾ ਕਰਤਾ। ਇਹ ਤੇ ਇੱਕ ਪਾਸੇ ਗੱਲ ਰਹਿ ਗਈ। ਤੇ ਦੂਸਰੀ ਗੱਲ ਇਹ 'ਚ ਮਾਫੀ ਵਾਲੀ ਗੱਲ ਹੀ ਨਹੀਂ ਰਹਿ ਗਈ। ਉਹਨਾਂ ਉਹਨੂੰ ਕੁੱਟ ਲਿਆ, ਉਹਨਾਂ ਦਾ ਮੁੰਡਾ ਇੱਕ ਕੁੱਟ ਲਿਆ ਤੇ ਉਹਨਾਂ ਹੁਣ ਇੱਕ ਉਹਨਾਂ ਕੁੱਟ ਲਿਆ ਤੇ ਉਹਨਾਂ ਨੇ ਸਾਰੇ ਕੁੱਟਦੇ, ਤੇ ਕੋਈ ਗੱਲ ਥੋੜੀ ਰਹਿ ਗਈ ਕੋਈ। ਉਹ ਗੱਲ ਇੱਕ ਪਾਸੇ ਰਹਿ ਗਈ। ਦੂਜੀ ਗੱਲ ਨੁਕਸਾਨ ਦੀ, ਅੱਜ ਬਾਹਰ ਦੀਆਂ ਪੰਚਾਇਤਾਂ ਆ ਕੇ ਬਾਹਰਲੇ ਪਿੰਡ ਦੇ ਸਾਡੇ ਘਰ 'ਚ ਪਿੰਡ 'ਚ ਪੰਚਾਇਤ ਲੱਗੀ ਆ, ਅਸੀਂ ਪੈਸੇ ਲੈ ਲਈਏ ਇੱਕ ਅਸੀਂ ਕੁੱਟ ਜ਼ਰੂਰ ਠੀਕ ਹੈ, ਅਸੀਂ ਉਹ ਅਸੀਂ ਉਹਨਾਂ ਦਾ ਮੁੰਡਾ ਕੁੱਟਿਆ ਉਹਨਾਂ ਦਾ, ਅਸੀਂ ਪੈਸੇ ਲੈ ਕੇ ਇਹ ਲੋਕਾਂ ਨੂੰ ਦੱਸਾਂਗੇ ਵੀ ਕਲਸੀਆਂ ਪਿੰਡ ਵਾਲਿਆਂ ਨੇ ਸਾਨੂੰ ਛਿੱਤਰ ਫੇਰਿਆ ਰੀਝਾਂ ਨਾਲ ਤੇ ਅਸੀਂ ਉਹਨਾਂ ਦੇ ਛਿੱਤਰਾਂ ਦੇ ਹਿਸਾਬ ਨਾਲ ਇੰਨੇ ਇੰਨੇ ਪੈਸੇ ਪੰਜ ਰੁਪਈਆਂ ਦੀ ਰਖਵਾਲੀ। ਇਹ ਰਾਜੀਨਾਮਾ ਕਰਨਾ, ਜੇ ਇਹ ਕਰਨਾ ਤੇ ਫਿਰ ਮੈਂ ਨਹੀਂ ਜੇ ਹੱਕ 'ਚ ਹੈਗਾ ਵੀ ਕੱਲ੍ਹ ਨੂੰ ਅਸੀਂ ਇਹ ਗੱਲ ਖਵਾਈਏ ਵੀ ਅਸੀਂ ਛਿੱਤਰਾਂ ਦਾ ਮੁੱਲ ਲਿਆ। ਫਿਰ ਉੱਠੋ ਨਿਰ ਉੱਠੋ ਭਾਊ ਸਿਆਂ, ਉੱਠ ਬਾਜ, ਜੱਫੀ ਪਾਓ, ਰਾਜੀਨਾਮਾ ਜੇ ਬੋਲ ਬਾਜ ਤੂੰ ਅੱਜ ਤੋਂ ਬਾਅਦ ਦੱਸ ਕੋਈ ਵਾਧਾ ਘਾਟਾ। ਮੈਂ ਕਿਹਾ ਜੀ ਬਾਪੂ ਜੀ ਅਸੀਂ ਆਪਾਂ ਵਾਧਾ ਘਾਟਾ ਕੋਈ ਰਹਿ ਹੀ ਨਹੀਂ ਗਿਆ ਤੇ ਕਰਨਾ ਕਾਹਤੋਂ ਹਾਂ ਕਾਹਤੋਂ ਕਰਨਾ ਆਪਾਂ ਆਪਾਂ ਪਿਆਰ ਨਾਲ ਰਹਿਣਾਗੇ, ਆਪਾਂ ਪਿਆਰ ਸਤਿਕਾਰ ਨਾਲ ਰਹਿੰਦੇ ਸਾਰਿਆਂ ਨਾਲ, ਨਾ ਕੋਈ ਵਾਧਾ ਕਰੇ ਤੇ ਨਾ ਕੋਈ ਕਰੀਏ, ਨਾ ਕੋਈ ਚੜ੍ਹ ਕੇ ਆਵੇ ਨਾ ਦੇਗ ਨਹੀਂ ਚੜ੍ਹ ਕੇ ਆਵੇ ਨਾ ਤੇਗ ਖਾਵੇ, ਦਰ ਤੇ ਆ ਜੇ ਤੇ ਆਪਾਂ ਦੇਗ ਖਵਾਉਣ ਨੂੰ ਸਦਾ ਹੀ ਹਾਜ਼ਰ ਆ, ਜਿਹੋ ਜਿਹੀ ਆਖੋ ਖਵਾ ਦਾਂਗੇ। ਠੀਕ ਹੈ ਬਾਪੂ ਜੀ, ਜੋ ਤੁਹਾਂ ਕਹਿਦਾ ਡਨ ਓਕੇ। ਬਾਪੂ ਹਰਦਿਆਲ ਸਿੰਘ ਜਿੰਦਾਬਾਦ। ਫਿਰ ਉਹਨੇ ਬਾਅਦ ਨਾ ਛੱਡਿਆ ਜਨਕਾਰਾ, ਫਿਰ ਕੇ ਗੂੰਜਾਂ ਲਾਤੀਆਂ ਤੇ ਗੂੰਜਾਂ ਪਾ ਦੀਆਂ ਮਾੜੀ ਮੇਘੇ ਬਾਪੂ ਨੇ। ਐਵੇਂ ਸਾਣ ਜੱਟ ਥੋੜੀ ਮੈਨੂੰ ਆਨਾ ਅਏ ਬਾਪੂ ਤੇ ਕਿਤਾਬ ਲਿਖਣੀ ਆਪਾਂ, ਕਰਦੇ ਗੱਲ ਅਜੇ ਹੋਰ ਵੀ ਬਾਪੂ ਦੀਆਂ ਕਰਨ ਵਾਲੀਆਂ ਜੀ ਵਿਹਲੇ ਟਾਈਮ।